ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਸਾਡੇ YouTube channel ਤੇ। ਅੱਜ ਅਸੀਂ ਫੇਰ ਤੁਹਾਡੇ ਰੂਬਰੂ ਹਾਜ਼ਰ ਹੋਏ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਇੱਕ ਨਵੇਂ ਵਲੌਗ ਦੇ ਨਾਲ। ਅੱਜ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਪ੍ਰਿੰਟ ਰਿਓਨ ਦਾ ਦੁਪੱਟਾ ਸੂਟ। ਨਿਊ ਕਲੈਕਸ਼ਨ ਆਈ ਹੈ ਸਾਡੇ ਕੋਲ, ਪ੍ਰਿੰਟ ਰਿਓਨ ਦਾ ਦੁਪੱਟਾ ਸੂਟ ਆਇਆ ਜੀ। ਕਲਰ ਚਾਰਟ ਵਧੀਆ ਆਇਆ, ਵਧੀਆ ਕੱਪੜਾ, ਪਿਓਰ ਰਿਓਨ ਵਧੀਆ ਵਾਲੀ। ਫਰੰਟ ਪੱਲੇ ਦਾ ਡਿਜ਼ਾਈਨ ਆਊਗਾ ਜੀ, ਬੈਕ ਪੱਲੇ ਦਾ ਡਿਜ਼ਾਈਨ ਹੈ, ਬਾਹਾਂ ਦਾ ਡਿਜ਼ਾਈਨ ਹੈ ਜੀ। ਕਲਰ ਚਾਰਟ ਮਿਲ ਜਾਣਗੇ ਜੀ, ਡਿਜ਼ਾਈਨ ਮਿਲ ਜਾਣਗੇ। ਆ ਦੇਖੋ ਡਿਜ਼ਾਈਨ, ਫਰੰਟ ਪੱਲੇ ਦਾ, ਬੈਕ ਪੱਲੇ ਦਾ ਡਿਜ਼ਾਈਨ ਹੈ, ਸਾਈਡ ਤੇ ਬਾਹਾਂ ਦਾ ਡਿਜ਼ਾਈਨ ਹੈ ਜੀ। ਪਲੇਨ ਬਾਟਮ ਹੈ, ਪ੍ਰਿੰਟ ਦੁਪੱਟਾ ਹੈ ਨਾਲ। ਆ ਦੇਖੋ ਜੀ ਪ੍ਰਿੰਟ ਦੁਪੱਟਾ। ਕਲਰ ਸਾਰੇ ਮਿਲ ਜਾਣਗੇ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਲਾਈਕ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਤੁਸੀਂ ਕਿੱਥੋਂ ਦੇਖ ਰਹੇ ਹੋ। ਵੀਡੀਓ ਵਧੀਆ ਲੱਗੇ ਤਾਂ ਲਾਈਕ ਜ਼ਰੂਰ ਕਰ ਦਿਓ ਜੀ। ਆਹ ਕਲਰ ਹੈ ਜੀ, ਲਾਈਟ ਜਾਮਣੀ ਕਲਰ। ਡਾਰਕ ਗ੍ਰੀਨ ਕਲਰ ਹੈ ਯਾਰ, ਡਾਰਕ ਗ੍ਰੀਨ ਕਲਰ ਹੈ। ਕਲਰ ਚਾਰਟ ਸਾਰੇ ਵਧੀਆ ਨੇ, ਸੋਹਣੇ ਕਲਰ ਹੈ, ਡਾਰਕ ਕਲਰ ਹੈ ਜੀ। ਆਹ ਵਾਲੇ ਕਲਰ ਚਾਰਟ ਹੈ ਜੀ ਸਾਰੇ। ਮਸਟਰਡ ਕਲਰ, ਪੱਲੇ ਤੇ ਪ੍ਰਿੰਟ ਆਊਗਾ ਜੀ, ਬਾਹਾਂ ਤੇ ਪ੍ਰਿੰਟ ਆਊਗਾ, ਬੈਕ ਪੱਲੇ ਦਾ ਪ੍ਰਿੰਟ, ਫਰੰਟ ਪੱਲੇ ਦਾ ਪ੍ਰਿੰਟ ਹੈ ਜੀ। ਫਰੰਟ ਪੱਲੇ ਦੇ ਪ੍ਰਿੰਟ ਦੇ ਉੱਪਰ ਹੈਂਡ ਵਰਕ ਕਰਿਆ ਹੋਇਆ ਜੀ, ਸਿੱਪੀਆਂ ਲੱਗੀਆਂ ਹੋਈਆਂ ਨੇ। ਨੇਵੀ ਬਲੂ ਕਲਰ ਹੈ। ਕਲਰ ਚਾਰਟ ਦੀ ਕੰਬੀਨੇਸ਼ਨ ਬਹੁਤ ਵਧੀਆ ਜੀ। ਇਹ ਦੇਖੋ, ਇੱਕ ਡਿਜ਼ਾਈਨ ਦੇ ਅੱਠ ਕਲਰ ਆਉਣਗੇ, ਇੱਕ ਡਿਜ਼ਾਈਨ ਦੇ ਵਿੱਚ ਅੱਠ ਕਲਰ। ਸਾਰੀਆਂ ਡਿਜ਼ਾਈਨਾਂ ਅਲੱਗ-ਅਲੱਗ ਨੇ ਸਾਰੀਆਂ। ਆਹ ਲਾਈਟ ਫਰੋਜ਼ੀ ਕਲਰ ਹੈ ਜੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਵੀਡੀਓ ਨੂੰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਤੁਸੀਂ ਕਿੱਥੋਂ ਦੇਖ ਰਹੇ ਹੋ ਵੀਡੀਓ, ਤਾਂ ਕਿ ਹਰ ਤਰ੍ਹਾਂ ਦੀ ਵੀਡੀਓ, ਹਰ ਨਵੀਂ ਕਲੈਕਸ਼ਨ ਦੀ ਵੀਡੀਓ ਤੁਹਾਡੇ ਲਈ ਲੈ ਕੇ ਆਇਆ ਕਰਾਂਗੇ ਅਸੀਂ। ਨਾਭੀ ਕਲਰ ਹੈ ਜੀ, ਪ੍ਰਿੰਟ ਦੁਪੱਟਾ ਨਾਲ। ਇਸ ਤੋਂ ਅੱਗੇ ਇੱਕ ਆਹ ਡਿਜ਼ਾਈਨ ਆਉਣਗੀਆਂ, ਅਲੱਗ ਡਿਜ਼ਾਈਨਾਂ।
ਆਹ ਵਾਲੀ ਡਿਜ਼ਾਈਨ ਆ ਗਈ। ਆਹ ਡਿਜ਼ਾਈਨ ਦੇਖੋ, ਕਿੰਨੀ ਸ਼ਾਨਦਾਰ ਡਿਜ਼ਾਈਨ ਨੇ, ਕੰਬੀਨੇਸ਼ਨ ਕਲਰਾਂ ਦੀ ਵੀ ਵਧੀਆ ਹੋਊਗੀ। ਹਲਾ ਪੱਲੇ ਦਾ ਡਿਜ਼ਾਈਨ ਹੈ, ਸਾਈਡ ਤੇ ਬਾਹਾਂ ਦਾ ਡਿਜ਼ਾਈਨ ਹੈ ਜੀ, ਰੈੱਡ ਕਲਰ ਹੈ। ਆਹ ਵਾਲਾ ਕਲਰ, ਬੈਕ ਪੱਲੇ ਦਾ ਡਿਜ਼ਾਈਨ, ਫਰੰਟ ਪੱਲੇ ਦਾ ਡਿਜ਼ਾਈਨ, ਕੰਟਰਾਸਟ ਬਾਟਮ ਹੈ, ਪ੍ਰਿੰਟ ਦੁਪੱਟਾ ਨਾਲ। ਕਲਰ ਪੱਕੇ ਨੇ ਜੀ। ਆਹ ਵਾਲੇ ਕਲਰ ਚਾਰਟ ਆਉਣਗੇ ਇਹਦੇ ਵਿੱਚ, ਕਲਰ ਚਾਰਟ ਬਹੁਤ ਨੇ। ਆਹ ਵਾਲੇ ਮਸਟਰਡ ਦੇ ਨਾਲ ਮੋਰ ਪੰਖੀ ਦੀ ਕੰਬੀਨੇਸ਼ਨ ਹੈ, ਕਰੀਮ, ਮੋਰ ਪੰਖੀ ਐਂਡ ਮਸਟਰਡ, ਸਾਰੇ ਤਰ੍ਹਾਂ ਦੀ ਕੰਬੀਨੇਸ਼ਨ। ਫੋਟੋ ਵਾਲਾ ਡਿਜ਼ਾਈਨ ਸੇਮ ਹੋਊਗਾ ਜੀ, ਪ੍ਰਿੰਟ ਦੁਪੱਟੇ ਦਾ ਵੀ ਪ੍ਰਿੰਟ ਸੇਮ ਹੋਊਗਾ, ਕਮੀਜ਼ ਦਾ ਵੀ ਪ੍ਰਿੰਟ ਸੇਮ ਹੋਊਗਾ ਜੀ। ਆਹ ਕਲਰ ਚਾਰਟ ਮਿਲ ਜਾਣਗੇ। Cream and green the combination, coffee colour ਹੈ ਜੀ ਆਹ ਵਾਲਾ ਕਾਫੀ ਕਲਰ। ਗਲੇ ਦਾ ਡਿਜ਼ਾਈਨ, ਪੱਲਿਆਂ ਦਾ ਡਿਜ਼ਾਈਨ, ਬਾਹਾਂ ਦਾ ਡਿਜ਼ਾਈਨ। ਇਸ ਤੋਂ ਅੱਗੇ ਆਊਗਾ ਜੀ ਆਹ ਵਾਲਾ colour, navy blue, navy blue colour ਹੈ ਜੀ। ਆਹ ਵਾਲੇ ਕਲਰ ਨੇ, ਆ ਦੇਖ ਲਓ, ਆਹ ਕਲਰ ਹੈ mustard, cream and mustard colour the combination, print ਦੁਪੱਟਾ। ਦੁਪੱਟੇ ਦੇ ਵੀ ਪ੍ਰਿੰਟ ਸੋਹਣੇ ਹੋਣਗੇ ਜੀ, ਵਧੀਆ ਪ੍ਰਿੰਟ। ਵਾਈਨ ਕਲਰ, ਆਹ ਵਾਲਾ ਵਾਈਨ ਕਲਰ ਹੈ ਜੀ। ਔਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਮਿਹਨਤ ਨਾਲ ਵੀਡੀਓ ਬਣਾ ਕੇ ਲੈ ਕੇ ਆਇਆ ਕਰਾਂਗੇ ਤੁਹਾਡੇ ਵਾਸਤੇ, ਵਧੀਆ ਤੋਂ ਵਧੀਆ ਵੀਡੀਓ ਬਣਾ ਕੇ ਲੈ ਕੇ ਆਇਆ ਕਰਾਂਗੇ ਜੀ। ਅੱਜ ਜਿੱਥੋਂ ਤੁਸੀਂ ਦੇਖ ਰਹੇ ਹੋ, ਕਮੈਂਟ ਕਰਕੇ ਜ਼ਰੂਰ ਦੱਸੋ ਕਿਹੜੀ ਜਗ੍ਹਾ ਤੋਂ ਦੇਖ ਰਹੇ ਹੋ ਜੀ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਆਹ ਵਾਲੇ ਫੋਟੋ ਵਾਲੇ ਕਲਰ ਚਾਰਟ ਸਾਰੇ ਮਿਲਣਗੇ ਜੀ।